ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਪੋਤੜੇ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਜਸਲੀਨ ਜਿਵੇਂ ਹੀ ਗੱਡੀ ਤੋਂ ਹੇਠਾਂ ਉਤਰੀ, ਕੱਚੀ ਪਹੀ, ਕੱਚੀਆਂ ਨਾਲੀਆਂ, ਗੱਡੇ, ਮੱਝਾਂ, ਕੁੱਪ ਗਹਾਰੇ ਦੀ ਮਹਿਸੂਸ ਕਰ ਰਹੀ ਸੀ ਜਿਵੇਂ ਉਹ ਕਿਸੇ ਹੋਰ ਦੁਨੀਆ ਵਿੱਚ ਪਹੁੰਚ ਗਈ ਹੋਵੇ। ਸ਼ਮਸ਼ੇਰ ਜਿਵੇਂ ਹੀ ਘਰ ਅੰਦਰ ਦਾਖਲ ਹੋਣ ਲੱਗਾ, ਉਸਨੇ ਮਾਂ ਉਸ ਨੂੰ ਰੁਕਣ ਦਾ ਇਸ਼ਾਰਾ ਕਰਦੀ ਓਟੇ ਵਿੱਚ ਪਈ ਸਰ੍ਹੋਂ ਦੇ ਤੇਲ ਦੀ ਬੋਤਲ ਚੁੱਕ ਲਈ। ਸਿਰ ਢੱਕ ਦਰਾਂ ਵਿੱਚ ਤੇਲ ਚੋਂਦੀ ਬੋਲੀ, ਮਸਾਂ ਆਇਆ ਹੀ ਭਾਗਾਂ ਵਾਲਾ ਦਿਨ ਪੁੱਤ। ਅੱਖਾਂ ਪੱਕ ਗਈਆਂ ਤੁਹਾਡਾ ਰਾਹ ਤੱਕਦੀ ਦੀਆਂ। ਜੀ ਆਇਆਂ ਨੂੰ, ਹੁਣ ਆ ਜਾਓ ਅੰਦਰ। ਬੱਚਿਆਂ ਨੂੰ ਪਿਆਰ ਕਰਦੀ ਉਹਨਾਂ ਦੀ ਨਜ਼ਰ ਉਤਾਰਦੀ ਮਾਂ ਬੋਲੀ, ਲਿਆ ਇਹ ਰੂੰ ਦੇ ਫੰਬੇ ਮੈਨੂੰ ਫੜਾ ਦੇ ਧੀਏ, ਚੁੱਲ੍ਹੇ ਵਿੱਚ ਕਪਾਹ ਦੀਆਂ ਛੱਟੀਆਂ ਲਾ, ਚਾਹ ਚੜਾਈ ਆ ਮਾਂ ਨੇ। ਗੁੜ ਵਾਲੀ ਚਾਹ ਦੀ ਜਿਵੇਂ ਹੀ ਜਸਲੀਨ ਨੇ ਘੁੱਟ ਭਰੀ, ਉਹ ਸੁਭਾਵਿਕ ਹੀ ਬੋਲ ਉੱਠੀ, ਓ ਸੋ ਡਿਲੀਸ਼ੀਅਸ। ਮਾਂ ਤੇ ਬਾਪੂ ਜੀ ਪੋਤਾ ਪੋਤੀ ਨਾਲ ਬਹੁਤ ਖੁਸ਼ ਹਨ। ਥੋੜ੍ਹੀ ਦੇਰ ਬਾਅਦ ਮੁਹੱਲੇ ਵਿੱਚੋਂ ਕੋਈ ਬੱਚਾ ਆਉਂਦਾ ਹੈ ਤੇ ਜਸਲੀਨ ਨੂੰ ਦੇਖ ਕੇ ਫਿਰ ਬਾਹਰ ਭੱਜ ਜਾਂਦਾ। ਜਸਲੀਨ ਬਹੁਤ ਹੈਰਾਨੀ ਬੈਠੀ ਸੀ। ਆਖਿਰ ਉਸਨੇ ਪੁੱਛ ਹੀ ਲਿਆ, ਬੱਚੇ ਕੀ ਦੇਖਣ ਆਉਂਦੇ ਨੇ? ਕਾਹਨੂੰ ਧੀਏ, ਪਿੰਡ ਵਿੱਚ ਕਿਸੇ ਨੇ ਅਫਵਾਹ ਫੈਲਾ ਦਿੱਤੀ ਸੀ ਕਿ ਸ਼ਮਸ਼ੇਰ ਨੇ ਬਲੈਤ ਵਿੱਚ ਮੇਮ ਨਾਲ ਵਿਆਹ ਕਰਵਾ ਲਿਆ ਹੈ। ਇਹ ਦਾਦੀ ਮਘਾਉਣੇ ਮੇਮ ਦੇਖਣ ਆਉਂਦੇ ਨੇ। ਮਾਂ ਚਾਹ ਵਾਲੇ ਭਾਂਡੇ ਇਕੱਠੇ ਕਰਦੀ ਬੋਲੀ ਸੀ। ਇਹ ਗੱਲ ਸੁਣ ਕੇ ਸ਼ਮਸ਼ੇਰ ਬਹੁਤ ਹੱਸਿਆ ਸੀ। ਸਰਦੀਆਂ ਖਤਮ ਹੋ ਰਹੀਆਂ ਸਨ। ਖੇਤਾਂ ਦੇ ਤਾਜ਼ੇ ਸਾਗ ਵਿੱਚ ਪਾਲਕ, ਮੇਥੀ, ਮੇਥੀ, ਬਾਥੂ, ਸੋਏ, ਸ਼ੋਲੂਏ ਦੇ ਨਰਮ ਨਰਮ ਪੱਤੇ ਪਾ ਕੇ ਮਾਂ ਨੇ ਸਾਗ ਚੜਾਇਆ। ਰਿੱਝਣ ਤੇ ਉਸ ਵਿੱਚ ਮੱਕੀ ਦੇ ਆਟੇ ਦਾ ਆਲਣ ਪਾ ਕੇ ਪਕਾਇਆ। ਮੱਕੀ ਦੀ ਰੋਟੀ ਉੱਤੇ ਧਰ ਕੇ ਸਾਗ, ਸਾਗ ਵਿੱਚ ਤਾਜ਼ਾ ਘਰ ਦਾ ਕੱਢਿਆ ਮੱਖਣ ਦਾ ਪੇੜਾ, ਨਾਲ ਚਾਟੀ ਦੀ ਲੱਸੀ ਦਾ ਛੰਨਾ। ਦਹੀਂ ਦੇਖ ਕੇ ਸ਼ਮਸ਼ੇਰ ਬੋਲਿਆ, ਜਿੰਨੇ ਮਰਜ਼ੀ ਬਰਗਰ ਪੀਜ਼ੇ ਖਾ ਲਵੋ, ਜੋ ਸਵਾਦ ਮਾਂ ਦੇ ਹੱਥ ਦੀ ਰੋਟੀ ਵਿੱਚ ਆ, ਉਹ ਕਾਸੇ ਵਿੱਚ ਨਹੀਂ। Come on Jasleen, try this. ਲਿਖਿਆ ਸੀ। ਬੁਰਕੀ ਮੂੰਹ ਵਿੱਚ ਪਾਉਂਦੀ ਜਸਲੀਨ ਬੋਲੀ, ਓਮ ਮੈਜਿਕ। ਸ਼ਮਸ਼ੇਰ ਦੇ ਭਰਾ ਭਰਜਾਈ ਦੇ ਘਰ ਬੱਚਾ ਨਹੀਂ ਹੋ ਰਿਹਾ ਹੈ। ਉਹ ਕੱਲ੍ਹ ਦੇ ਕਿਸੇ ਧਾਗੇ ਤਵੀਤ ਵਾਲੇ ਕੋਲ ਗਏ ਹੋਏ ਸਨ। ਉਹ ਵੀ ਵਾਪਸ ਆ ਗਏ ਨੇ। ਸ਼ਮਸ਼ੇਰ ਦੀ ਭਰਜਾਈ ਵੀਰੋ ਆਉਂਦੀ ਬੋਲੀ, ਲੈ ਤਾਂ ਵਲੈਤੀ ਆ ਗਿਆ, ਚਿੱਠੀ ਲਿਖੀ ਹੁੰਦੀ ਆਉਣ ਦੀ ਤਾਂ ਤੁਹਾਨੂੰ ਕੋਈ ਦਿੱਲੀ ਲੈਣ ਆ ਜਾਂਦਾ। ਫਿਰ ਜਸਲੀਨ ਨੂੰ ਮੁਖਾਤਿਬ ਹੁੰਦੀ ਬੋਲੀ, ਕੀ ਜਾਦੂ ਕਰ ਦਿੱਤਾ ਦਰਾਣੀਏ, ਦਿਓਰ ਤਾਂ ਘਰ-ਬਾਰ ਹੀ ਭੁੱਲ ਗਿਆ। ਸ਼ਮਸ਼ੇਰ ਦੇ ਬੱਚਿਆਂ ਦਾ ਚਾਅ ਵੀ ਕਰਿਆ ਹੈ ਵੀਰੋ ਨੇ।
ਦਿਓਰਾ ਤੇ ਆਪੇ ਵਿਆਹ ਕਰਵਾ ਲਿਆ ਕਿ ਮੇਰੇ ਚਾਵਾਂ ਦਾ ਤਾਂ ਗਲਾ ਘੁੱਟ ਦਿੱਤਾ। ਮੈਂ ਤਾਂ ਆਪਣੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਵਾਉਣਾ ਸੀ ਤੈਨੂੰ। ਮੇਰੇ ਵਿਚੋਲਨ ਦੀ ਸ਼ਾਮ ਵੀ ਮਾਰੀ ਗਈ। ਸੁਰਮਾ ਪਵਾਈ ਅੱਡ ਤੂੰ ਲੈਣੀ ਸੀ, ਤੂੰ ਤਾਂ ਬਹੁਤ ਖਚਰਾ ਨਿਕਲਿਆ, ਆਪੇ ਲਾਵਾਂ ਲੈ ਲਈਆਂ। ਚੱਲ ਚੁੱਪ ਕਰ, ਕਿਵੇਂ ਬਕੜ ਬਕੜ ਕਰੀ ਜਾਨੀ ਆ। ਸ਼ਮਸ਼ੇਰ ਦਾ ਭਰਾ ਜਸਮੀਰ ਵੀਰੋ ਨੂੰ ਟੋਕਦਾ ਬੋਲਿਆ। ਅਗਲੇ ਦਿਨ ਸ਼ਮਸ਼ੇਰ ਜਸਲੀਨ ਨੂੰ ਨਾਲ ਲੈ ਕੇ ਖੇਤ ਘੁੰਮਣ ਗਿਆ ਸੀ। ਖੇਤ ਜਾ ਕੇ ਉਸਨੇ ਜਸਲੀਨ ਨੂੰ ਹੌਲਾ ਭੁੰਨ ਕੇ ਖਵਾਇਆ। ਖੇਤ ਵਿੱਚੋਂ ਗੰਨੇ ਪੱਟ ਕੇ ਜਸਲੀਨ ਨੂੰ ਪੂਰੀਆਂ ਛਿੱਲ-ਛਿੱਲ ਕੇ ਦਿੱਤੀਆਂ। ਦਿਨ ਬਹੁਤ ਸਾਫ਼ ਸੀ ਤੇ ਖੇਤਾਂ ਵਿੱਚ ਘੜਿਆਂ ਨੂੰ ਕਸੌਲੀ ਦੀਆਂ ਪਹਾੜੀਆਂ ਨਜ਼ਰ ਆ ਰਹੀਆਂ ਸੀ। ਜਸਲੀਨ ਨੂੰ ਸਭ ਕੁਝ ਬਹੁਤ ਚੰਗਾ ਲੱਗ ਰਿਹਾ ਸੀ। ਸ਼ਾਮ ਨੂੰ ਗੱਡੀ ਵਿੱਚ ਬੈਠ ਕੇ ਉਹ ਘਰ ਆਏ ਸਨ। ਬੱਚੇ ਦਾਦਾ ਦਾਦੀ ਨਾਲ ਬਹੁਤ ਖੁਸ਼ ਸਨ। ਫਿਰ ਇੱਕ ਦਿਨ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸੀ। ਜਸਮੇਰ ਹਰ ਰੋਜ਼ ਸ਼ਾਮ ਨੂੰ ਪੀ ਲੈਂਦਾ ਸੀ। ਸ਼ਮਸ਼ੇਰ ਉਸ ਨੂੰ ਸਮਝਾਉਂਦਾ ਬੋਲਿਆ ਸੀ, ਬਾਈ ਵੈਸੇ ਤਾਂ ਤੂੰ ਵੱਡਾ ਏਂ, ਮੈਂ ਕੀ ਕਹਾਂ, ਪਰ ਰੋਜ਼ ਦੀ ਸ਼ਰਾਬ ਮਾੜੀ ਆ। ਦੇਖ ਲਾ, ਮੈਂ ਵਲੈਤ ਰਹਿ ਕੇ ਵੀ ਪੀਣੀ ਸ਼ੁਰੂ ਨਹੀਂ ਕੀਤੀ। ਮਨ ਨੂੰ ਸਮਝਾਉਣ ਦੀ ਗੱਲ ਆ। ਜਵਾਕ ਜੱਲੇ ਵੱਲੋਂ ਮਨ ਦੁਖੀ ਆ, ਦੋ ਘੁੱਟ ਪੀ ਕੇ ਮਨ ਹੌਲਾ ਹੋ ਜਾਂਦਾ। ਜਵਾਕ ਸਾਡੇ ਨਹੀਂ ਹੋ ਰਿਹਾ, ਪਿੰਡ ਵਾਲੇ ਸਾਲੇ ਨਵੀਆਂ-ਨਵੀਆਂ ਗੱਲਾਂ ਬਣਾਈ ਜਾਂਦੇ ਨੇ। ਜਸਮੇਰ ਪੈਗ ਖਤਮ ਕਰਦਾ ਬੋਲਿਆ ਸੀ, ਚੰਡੀਗੜ੍ਹ ਕਿਸੇ ਸਿਆਣੇ ਡਾਕਟਰ ਕੋਲ ਜਾਣਾ ਸੀ, ਟੋਣੇ ਟਮਾਣਿਆਂ ਨਾਲ ਪੱਲੇ ਕੁਝ ਨਹੀਂ। ਸ਼ਮਸ਼ੇਰ ਜਸਮੇਰ ਨੂੰ ਸਲਾਹ ਦਿੰਦਾ ਬੋਲਿਆ ਸੀ, ਡਾਕਟਰ? ਖਰਚੇ ਤੋਂ ਡਰਦੇ ਡਾਕਟਰ ਕੋਲ ਨਹੀਂ ਜਾਂਦੇ। ਇਕੱਲੀ ਖੇਤੀ ਨਾਲ ਤਾਂ ਮਸਾਂ ਰੋਟੀ ਚੱਲਦੀ ਆ। ਕਦੇ ਸੋਕਾ, ਕਦੇ ਹੜ੍ਹ, ਗੜੇਮਾਰ ਵੀ ਹੋ ਜਾਂਦੀ ਆ ਕਦੇ-ਕਦੇ। ਜੱਟ ਦੀ ਜੂਨ ਬੁਰੀ, ਕੋਈ ਨਾ ਕੋਈ ਆਫਤ ਆਈ ਰਹਿੰਦੀ ਆ। ਜਸਮੇਰ ਮੂੰਹ ਸਲੂਣਾ ਕਰਦਾ ਬੋਲਿਆ ਸੀ, ਤੇਰੀ ਵੇਲ ਹਰੀ ਹੋ ਜਾਵੇ, ਖਰਚੇ ਦੀ ਤੂੰ ਪਰਵਾਹ ਨਾ ਕਰੀਂ, ਕਿਸੇ ਚੰਗੇ ਡਾਕਟਰ ਤੋਂ ਇਲਾਜ ਕਰਵਾ, ਪੈਸੇ ਮੈਂ ਭੇਜਦਾ ਰਹੂੰ। ਸ਼ਮਸ਼ੀਰ ਭਰਾ ਨੂੰ ਹੌਸਲਾ ਦਿੰਦਾ ਬੋਲਿਆ ਸੀ। ਪੰਦਰਾਂ ਦਿਨਾਂ ਦੀਆਂ ਛੁੱਟੀਆਂ ਬਹੁਤ ਜਲਦੀ ਖਤਮ ਹੋ ਗਈਆਂ ਸਨ। ਚੱਲਣ ਲੱਗਿਆਂ ਕੋਲ ਵੀਰੋ ਬੋਲੀ ਸੀ, ਦਿਓਰਾ ਜੇ ਟਰੈਕਟਰ ਜੋਗੇ ਪੈਸੇ ਹੋ ਜਾਂਦੇ ਤਾਂ ਤੇਰੇ ਵੀਰ ਦੀ ਜੂਨ ਸੁਧਰ ਜਾਂਦੀ। ਬਲਦਾਂ ਨਾਲ ਵਾਹਣ ਵਾਹੁਣਾ ਸੌਖਾ ਕਿਤੇ, ਜਾਨ ਕਿੱਥੇ ਐ ਇਸ ਵਿੱਚ, ਪੀ ਪੀ ਅੰਦਰ ਫੂਕ ਲਿਆ ਇਸਨੇ। ਇੱਕ ਤੋਂ ਬਾਅਦ ਇੱਕ ਮੰਗ, ਸਿਲਸਿਲਾ ਅੱਜ ਤੱਕ ਖਤਮ ਨਹੀਂ ਸੀ ਹੋਇਆ। ਸੋਚਦੀ ਸੋਚਦੀ ਦੀ ਕਿਤੇ ਅੱਖ ਲੱਗ ਗਈ ਸੀ ਜਸਲੀਨ ਦੀ। ਸਵੇਰੇ ਸਵੇਰੇ ਡੀਐਸਪੀ ਖਰੜ ਦਾ ਫੋਨ ਆਇਆ ਹੈ, ਜਸਲੀਨ ਜੀ, ਅਸੀਂ ਰਾਤੀ ਹੀ ਜਸਮੇਰ ਦਾ ਪਰਿਵਾਰ ਚੁੱਕ ਲਿਆਏ ਸੀ।
ਤਫਤੀਸ਼ ਕੀਤੀ ਤਾਂ ਇਹਨਾਂ ਦੇ ਬਿਆਨ ਆਪਸ ਵਿੱਚ ਰਲ ਨਹੀਂ ਰਹੇ। ਸਾਨੂੰ ਇਹਨਾਂ ਉੱਤੇ ਪੂਰਾ ਸ਼ੱਕ ਆ। ਅੱਜ ਥੋੜ੍ਹੀ ਸਖਤੀ ਨਾਲ ਪੁੱਛਾਂਗੇ। ਉਮੀਦ ਆ ਸ਼ਾਮ ਤੱਕ ਅਸੀਂ ਸ਼ਮਸ਼ੀਰ ਤੱਕ ਪਹੁੰਚ ਜਾਵਾਂਗੇ। ਜਿਵੇਂ ਹੀ ਡੀਐਸਪੀ ਨਾਲ ਫੋਨ ਉੱਤੇ ਗੱਲਬਾਤ ਖਤਮ ਹੋਈ, ਜਸਲੀਨ ਫਿਰ ਆਪਣੇ ਖਿਆਲਾਂ ਵਿੱਚ ਖੋ ਗਈ। ਉਸ ਨੂੰ ਅੱਜ ਵੀ ਯਾਦ ਆ, ਜਦੋਂ ਉਹ ਇੰਡੀਆ ਤੋਂ ਵਾਪਸ ਪਰਤ ਰਹੇ ਸਨ ਤਾਂ ਜਹਾਜ਼ ਵਿੱਚ ਬੈਠੇ ਨੇ ਸ਼ਮਸ਼ੀਰ ਨੂੰ ਕਿਹਾ ਸੀ, ਮੈਂ ਤੁਹਾਡੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਹਾਂ। ਬੀਜ਼ੀ, ਬਾਪੂ ਜੀ ਦਰਵੇਸ਼ ਆਤਮਾ ਹਨ। ਆਪਣੀ ਜ਼ਿੰਦਗੀ ਦੀ ਡੋਰ ਜਿਸ ਤਰ੍ਹਾਂ ਉਹਨਾਂ ਨੇ ਪਰਮਾਤਮਾ ਦੇ ਹੱਥ ਦਿੱਤੀ ਹੋਈ ਆ, ਪਰਮਾਤਮਾ ਵਿੱਚ ਕਿਸ ਕਦਰ ਵਿਸ਼ਵਾਸ ਆ, ਉਸਦੀ ਇੱਕ ਮਿਸਾਲ ਹਨ ਉਹ। ਵੀਰ ਜਸਮੇਰ ਵੀ ਚੰਗੇ ਹਨ, ਪਰ ਤੁਹਾਡੀ ਭਾਬੀ ਵੀਰੋ ਮੈਨੂੰ ਕੁਝ ਲਾਲਚੀ ਲੱਗੀ। ਸ਼ਾਇਦ ਉਹ ਸੋਚਦੀ ਆ ਇੱਥੇ ਇੰਗਲੈਂਡ ਵਿੱਚ ਦਰੱਖਤਾਂ ਨੂੰ ਪੈਸੇ ਲੱਗਦੇ ਹਨ। ਸ਼ਮਸ਼ੇਰ ਵਿੱਚ ਟੋਕਦਾ ਬੋਲਿਆ ਸੀ, ਜਸਲੀਨ, ਖੂਨ ਤਾਂ ਤੇਰੇ ਅੰਦਰ ਵੀ ਪੰਜਾਬੀ ਹੀ ਆ, ਭਾਵੇਂ ਤੂੰ ਲੱਖ ਇੰਗਲੈਂਡ ਵਿੱਚ ਪੈਦਾ ਹੋਈ ਆ, ਕੋਈ ਫਰਕ ਨਹੀਂ ਪੈਂਦਾ ਖੂਨ ਦੀ ਤਸੀਰ ਨੂੰ। ਕੀ ਮਤਲਬ, ਮੈਂ ਸਮਝੀ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਸਲੀਨ ਹੈਰਾਨ ਹੁੰਦੀ ਨੇ ਪੁੱਛਿਆ ਸੀ। ਸ਼ਰੀਕਣੀਆਂ ਨਾਲ ਸਾੜਾ ਸਾਡੇ ਡੀਐਨਏ ਵਿੱਚ ਹੀ ਆ। ਦੇਖ ਨਾ, ਤੈਨੂੰ ਉਸ ਵਿਚਾਰੀ ਵਿੱਚ ਕੋਈ ਚੰਗਿਆਈ ਨਹੀਂ ਲੱਭੀ, ਬੁਰਾਈ ਬਗੈਰ ਲੱਭਿਆ ਹੀ ਮਿਲ ਗਈ। ਵਿਚਾਰੀ? ਕਿੱਥੋਂ ਦੀ ਵਿਚਾਰੀ? ਆਏ ਤਾਂ ਕੀ ਲੈਣ ਆਏ ਹੋ? ਚੱਲੇ ਹੋ ਤਾਂ ਛੱਡ ਕੇ ਕੀ ਜਾਵੋਗੇ? ਇਹ ਰੁਖ ਸੀ ਤੁਹਾਡੀ ਪਿਆਰੀ ਭਾਬੀ ਦਾ। ਜਸਲੀਨ ਨੇ ਖਿਝੀ ਹੋਈ ਨੇ ਜਵਾਬ ਦਿੱਤਾ ਸੀ। ਚੱਲ ਛੱਡ, ਬੰਦਾ ਮੰਗਦਾ ਵੀ ਉੱਥੋਂ ਹੀ ਆ ਜਿੱਥੇ ਆਸ ਹੁੰਦੀ ਆ। ਦਿਲ ਵੱਡਾ ਰੱਖੀਦਾ, ਪਰਮਾਤਮਾ ਆਪਾਂ ਨੂੰ ਹੋਰ ਦੇਵੇਗਾ। ਸ਼ਮਸ਼ੇਰ ਨੇ ਹਾਸੇ ਨੇ ਹਰਖੀ ਹੋਈ ਜਸਲੀਨ ਨੂੰ ਜਵਾਬ ਦਿੱਤਾ ਸੀ। ਮੂੰਹ ਪੁਆ ਕੇ ਬੈਠ ਗਈ ਸੀ ਜਸਲੀਨ, ਮਨ ਹੀ ਮਨ ਬੋਲੀ ਰਹੀ ਸੀ, ਸਾਰਾ ਦਿਨ ਦਿਓਰ ਭਾਬੀ ਦੇ ਗਾਣੇ ਸੁਣਦਾ ਰਹਿੰਦਾ, ਸ਼ੱਕ ਤਾਂ ਮੈਨੂੰ ਪਹਿਲਾਂ ਹੀ ਸੀ, ਡੱਕਾ ਭਾਬੀ ਵੱਲ ਹੀ ਸੁੱਟੇਗਾ। ਉਸ ਇੰਡੀਆ ਫੇਰੀ ਤੋਂ ਬਾਅਦ ਉਹ ਕਦੇ ਵੀ ਇਕੱਠੇ ਵਾਪਸ ਇੰਡੀਆ ਨਹੀਂ ਸੀ ਗਏ। ਜਦੋਂ ਵੀ ਉਹਨਾਂ ਨੇ ਸਲਾਹ ਬਣਾਈ, ਕੋਈ ਨਾ ਕੋਈ ਝਮੇਲਾ ਬਣ ਗਿਆ ਤੇ ਸਲਾਹ ਬਣੀ ਬਣਾਈ ਰਹਿ ਗਈ। ਹਾਂ, ਬੀਜ਼ੀ ਪਹਿਲਾਂ ਪੂਰੇ ਹੋ ਗਏ ਤੇ ਫਿਰ ਬਾਪੂ ਜੀ ਕੁਝ ਸਮੇਂ ਬਾਅਦ ਦੋਵੇਂ। ਵੀਰ ਜਸਮੇਰ ਇਕੱਲਾ ਹੀ ਆਇਆ ਸੀ। ਪਹਿਲਾਂ ਚਿੱਠੀਆਂ, ਫਿਰ ਫੋਨ ਉੱਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਇੱਕ ਦਿਨ ਸ਼ਮਸ਼ੇਰ ਦੇ ਦੋਸਤ ਜੱਗੇ ਦਾ ਫੋਨ ਆਇਆ ਸੀ। ਉਹ ਫੋਨ ਉੱਤੇ ਕਹਿ ਰਿਹਾ ਸੀ, ਸ਼ਮਸ਼ੇਰ ਦੇਖ ਵੀਰ, ਮੈਨੂੰ ਗਲਤ ਨਾ ਸਮਝੀਂ, ਆਪਾਂ ਬਚਪਨ ਦੇ ਯਾਰ ਹਾਂ। ਆਪਾਂ ਪੜ੍ਹਾਈਆਂ ਵੀ ਇਕੱਠੀਆਂ ਕੀਤੀਆਂ ਅਤੇ ਦੇਸ ਪਰਦੇਸ ਕਬੱਡੀ ਵੀ ਖੇਡਦੇ ਰਹੇ ਹਾਂ। ਤੂੰ ਨਾ ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਗਰਦੌਰੀ ਜਸਮੇਰ ਦੇ ਨਾਮ ਤੋਂ ਤੁੜਵਾ ਕੇ ਆਪਣੇ ਨਾਮ ਚੜ੍ਹਾ ਲਾ। ਆਪਣੇ ਪਿੰਡ ਜ਼ਮੀਨਾਂ ਦਾ ਰੇਟ ਬਹੁਤ ਵੱਧ ਗਿਆ ਆ, ਢਾਈ ਤਿੰਨ ਕਰੋੜ ਦਾ ਏਕੜ ਹੋ ਗਿਆ ਆ। ਜ਼ਿਆਦਾ ਰਕਮ ਕਿਸੇ ਦੇ ਵੀ ਇਨਾਮ ਨੂੰ ਡੋਲ ਸਕਦੀ ਆ। ਬਾਅਦ ਵਿੱਚ ਕੋਰਟ ਕਚਹਿਰੀਆਂ ਵਿੱਚੋਂ ਪਰਦੇਸੀਆਂ ਦੇ ਹੱਥ ਖੱਜਲ ਖੁਆਰੀ ਬਗੈਰ ਕੁਝ ਨਹੀਂ ਲੱਗਦਾ। ਸੋ ਵੀਰ, ਮੇਰੀ ਗੱਲ ਉੱਤੇ ਜ਼ਰੂਰ ਗੌਰ ਕਰੀਂ। ਇੱਕ ਗੱਲ ਹੋਰ, ਤੇਰੇ ਭਤੀਜੇ ਪ੍ਰਿੰਸ ਦੇ ਲੱਛਣ ਕੁਝ ਠੀਕ ਨਹੀਂ ਹਨ। ਨਸ਼ਾ ਪੱਤਾ, ਬੁਲੇਟ ਉੱਤੇ ਸਾਰਾ ਦਿਨ ਗੇੜੀਆਂ ਮਾਰਨਾ, ਕੁੜੀਆਂ ਛੇੜਨਾ, ਗੁੰਡਾਗਰਦੀ ਵਿੱਚ ਪੂਰਾ ਨਾਮ ਆ ਉਸਦਾ। ਇਕਲੌਤਾ ਹੋਣ ਕਰਕੇ ਜਸਮੇਰ ਕੀ ਰੋਕਦੇ ਟੋਕਦੇ ਨਹੀਂ, ਉਹ ਪੂਰਾ ਅਲੱਥ ਹੋ ਗਿਆ ਆ। ਤੂੰ ਐਵੇਂ ਨਾ ਉਸ ਨੂੰ ਪੈਸੇ ਭੇਜੀ ਜਾਈਂ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਗਈ, ਸਭ ਤੇਰੇ ਗਲ ਪੈ ਜਾਣੀ ਆ। ਅਖੇ ਚਾਚੀ ਨੇ ਪੈਸੇ ਭੇਜ ਭੇਜ ਵਿਗਾੜ ਦਿੱਤਾ। ਇਸ ਜੱਗ ਉੱਤੇ ਹਸਾਈ ਦਾ ਨਹੀਂ, ਰਵਾਈ ਦਾ ਨਾਮ ਹੋ ਜਾਂਦਾ। ਬਾਕੀ ਪਿੰਡ ਵਿੱਚ ਸਭ ਠੀਕ ਠਾਕ ਏ। ਚੰਗਾ ਬਈ, ਰੱਬ ਰਾਖਾ। ਚੱਲ ਫੋਨ ਰੱਖਦਾ, ਸਤਿ ਸ਼੍ਰੀ ਅਕਾਲ। ਜਦੋਂ ਜਸਲੀਨ ਨੇ ਪੁੱਛਿਆ ਸੀ, ਜ਼ਮੀਨ ਬਾਰੇ ਕੀ ਕਹਿੰਦੇ ਸੀ ਵੀਰ ਜੀ, ਤਾਂ ਸ਼ਮਸ਼ੇਰ ਬੋਲਿਆ ਸੀ, ਕੁਛ ਨਹੀਂ। ਜਸਲੀਨ ਨੇ ਜਦੋਂ ਕਿਹਾ ਸੀ, ਠੀਕ ਹੀ ਤਾਂ ਕਹਿ ਰਹੇ ਸੀ ਵੀਰ ਜੀ, ਜ਼ਿਆਦਾ ਪੈਸੇ ਕਿਸੇ ਦੀ ਵੀ ਮੱਤ ਮਾਰ ਸਕਦਾ। ਤੁਸੀਂ ਉਹ ਕਰਦੇ ਕਿਉਂ ਨਹੀਂ ਜੋ ਕਹਿ ਰਹੇ ਸੀ? ਸ਼ਮਸ਼ੇਰ ਗੁੱਸੇ ਵਿੱਚ ਬੋਲਿਆ ਸੀ, ਪੁੱਛ ਕਿਉਂ ਰਹੀ ਆਂ ਜਦ ਪੂਰੀ ਗੱਲ ਸੁਣ ਲਈ ਆ? ਦੁਨੀਆ ਦੀ ਤਾਂ ਮੈਂ ਕਹਿ ਨਹੀਂ ਸਕਦਾ, ਪਰ ਮੇਰਾ ਵੀਰ ਜਸਮੇਰ ਮੇਰੇ ਨਾਲ ਕਦੇ ਨਹੀਂ ਬਦਲ ਸਕਦਾ। ਮੈਨੂੰ ਉਸ ਉੱਤੇ ਪੂਰਾ ਯਕੀਨ ਆ। ਪਰ ਪ੍ਰਿੰਸ ਦੀ ਗੱਲ ਸੁਣ ਕੇ ਸ਼ਮਸ਼ੇਰ ਨੇ ਬਹੁਤ ਦੁੱਖ ਮਨਾਇਆ ਸੀ। ਆਪਣੇ ਬੱਚਿਆਂ ਵੱਲ ਦੇਖਦਾ ਬੋਲਿਆ ਸੀ, ਬੇਟੀ ਨੈਂਸੀ ਡਾਕਟਰੀ ਕਰ ਰਹੀ ਆ ਅਤੇ ਬੇਟਾ ਜੈਕ ਐਮ ਬੀ ਏ। ਪ੍ਰਿੰਸ ਕੀ ਕਰ ਰਿਹਾ ਆ? ਬਾਈ ਗੌਰ ਕਿਉਂ ਨਹੀਂ ਕਰਦਾ? ਜਿਵੇਂ ਹੀ ਸ਼ਮਸ਼ੇਰ ਨੇ ਜਸਮੇਰ ਨੂੰ ਫੋਨ ਕਰਨ ਲਈ ਫੋਨ ਚੁੱਕਿਆ, ਜਸਲੀਨ ਟੋਕਦੀ ਬੋਲੀ ਸੀ, ਤੁਸੀਂ ਰਹਿਣ ਦਿਓ ਕੁਝ ਕਹਿਣ ਨੂੰ। ਸ਼ਮਸ਼ੇਰ ਨੇ ਵੀ ਇਹੋ ਬਿਹਤਰ ਸਮਝਿਆ ਤੇ ਉਸਨੇ ਫੋਨ ਕੱਟ ਦਿੱਤਾ। ਫਿਰ ਉਸੇ ਸਾਲ ਦੁਨੀਆ ਉੱਤੇ ਕਰੋਨਾ ਦਾ ਕਹਿਰ ਆਇਆ ਸੀ। ਇਸ ਮਹਾਮਾਰੀ ਵਿੱਚ ਦੁਨੀਆ ਦਾ ਬਹੁਤ ਜਾਨੀ ਅਤੇ ਮਾਲੀ ਨੁਕਸਾਨ ਹੋ ਗਿਆ ਸੀ। ਸ਼ਮਸ਼ੇਰ ਦਾ ਰੈਸਟੋਰੈਂਟ ਦਾ ਕਾਰੋਬਾਰ ਵੀ ਕਰੋਨਾ ਦੀ ਭੇਟ ਚੜ੍ਹ ਗਿਆ ਸੀ। ਬਹੁਤ ਨੁਕਸਾਨ ਹੋ ਗਿਆ ਸੀ ਉਹਨਾਂ ਦਾ। ਕਰਜ਼ਾ ਚੜ੍ਹ ਗਿਆ ਸੀ ਸ਼ਮਸ਼ੇਰ ਸਿਰ। ਨੌਬਤ ਘਰ ਵੇਚਣ ਤੱਕ ਆ ਗਈ ਸੀ। ਇੱਕ ਦਿਨ ਸ਼ਮਸ਼ੇਰ ਬੋਲਿਆ, ਆਪਣਾ ਘਰ ਵੇਚਣ ਨਾਲੋਂ ਆਪਣੇ ਹਿੱਸੇ ਆਉਂਦੀ ਇੰਡੀਆ ਵਾਲੀ ਜ਼ਮੀਨ ਵੇਚ ਦਿੰਦੇ ਹਾਂ। ਫਿਰ ਤਾਂ ਉਹ ਤਿਆਰ ਹੋ ਗਿਆ ਇੰਡੀਆ ਆਉਣ ਲਈ। ਤੁਰਨ ਲੱਗੇ ਸ਼ਮਸ਼ੇਰ ਨੂੰ ਜਸਲੀਨ ਬੋਲੀ ਸੀ, ਚੱਲਣ ਤੋਂ ਪਹਿਲਾਂ ਤੁਸੀਂ ਜਸਮੇਰ ਵੀਰ ਜੀ ਨਾਲ ਫੋਨ ਉੱਤੇ ਸਲਾਹ ਕਰ ਲੈਣੀ ਸੀ। ਵੱਡੇ ਫੈਸਲੇ ਫੋਨ ਉੱਤੇ ਨਹੀਂ, ਆਹਮਣੇ ਸਾਹਮਣੇ ਬੈਠ ਕੇ ਹੁੰਦੇ ਨੇ। ਨਾਲੇ ਮੈਂ ਆਪਣੇ ਹਿੱਸੇ ਆਉਂਦੀ ਜ਼ਮੀਨ ਵੇਚਣਾ ਚਾਹੁੰਦਾ ਹਾਂ, ਜੋ ਕਿ ਮੇਰਾ ਹੱਕ ਆ। ਜਿੰਨੀ ਦੇਰ ਸਰਦਾ ਸੀ ਉਹੀ ਵਾਹੁੰਦੇ ਰਹੇ ਨੇ, ਪਰ ਹੁਣ ਮੈਂ ਮਜਬੂਰ ਹੋ ਗਿਆ ਹਾਂ। ਜਦੋਂ ਮੈਂ ਵੱਡੇ ਬਾਈ ਨੂੰ ਆਪਣੀ ਮਜਬੂਰੀ ਦੱਸਾਂਗਾ, ਉਹ ਜ਼ਰੂਰ ਮੇਰੀ ਮਦਦ ਕਰੇਗਾ। ਜ਼ਿਆਦਾ ਪੈਸੇ ਦੇ ਲੈਣ ਦੇਣ ਦਾ ਮਸਲਾ ਹੈ, ਤੁਸੀਂ ਸਭ ਕੁਝ ਸੋਚ ਸਮਝ ਕੇ ਕਰਨਾ, ਜਸਲੀਨ ਫਿਕਰ ਕਰਦੀ ਬੋਲੀ ਸੀ। ਸ਼ਮਸ਼ੇਰ ਇਹ ਕਹਿ ਕੇ ਘਰੋਂ ਤੁਰਿਆ ਸੀ, ਮੇਰਾ ਪਿੰਡ, ਮੇਰਾ ਪਰਿਵਾਰ, ਮੇਰੇ ਦੋਸਤ ਸਭ ਹਨ ਉੱਥੇ, ਤੂੰ ਪੂਰਾ ਫਿਕਰ ਨਾ ਕਰ, ਮੈਂ ਗਿਆ ਤੇ ਆਇਆ, ਦੇਖੀਂ ਆਪਣੀ ਸਾਰੀ ਪਰੇਸ਼ਾਨੀ ਠੀਕ ਹੋ ਜਾਵੇਗੀ।
Okay bye darling, love you. ਹਵਾਈ ਜਹਾਜ਼ ਦੇ ਅੱਡੇ ਵਿੱਚ ਵੜਨ ਲੱਗਿਆ ਜਸਲੀਨ ਨੂੰ ਜੱਫੀ ਵਿੱਚ ਲੈ ਕੇ ਇਹ ਸਨ ਸ਼ਮਸ਼ੇਰ ਦੇ ਆਖਰੀ ਬੋਲ। ਉਸ ਆਖਰੀ ਮੁਲਾਕਾਤ ਨੂੰ ਯਾਦ ਕਰਦੀ ਜਸਲੀਨ ਦੇ ਮੂੰਹ ਵਿੱਚੋਂ ਸੁਭਾਵਿਕ ਹੀ ਨਿਕਲ ਗਿਆ, "Love you too darling, miss you." ਫਿਰ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਹੰਝੂ ਸਾਫ਼ ਕਰਦੀ ਉਹ ਹੋਟਲ ਦੀ ਖਿੜਕੀ ਵਿੱਚ ਆਣ ਖੜੀ ਹੋਈ ਤਾਂ ਸੜਕ ਉੱਤੇ ਜਾਂਦਾ ਰੱਦੀ ਖਰੀਦਣ ਵਾਲਾ ਉਸ ਦੀ ਨਿਗਾਹ ਪੈ ਗਿਆ। ਉਹ ਮਨ ਹੀ ਮਨ ਸੋਚ ਰਹੀ ਆ, ਇਸ ਦੇਸ਼ ਵਿੱਚ ਗਰੀਬ ਅਤੇ ਅਮੀਰ ਵਿੱਚ ਕਿੱਡਾ ਵੱਡਾ ਪਾੜਾ ਆ। ਸ਼ਾਇਦ ਇਹ ਪਾੜਾ ਹੀ ਸਾਰੀ ਸਮੱਸਿਆ ਦਾ ਕਾਰਨ ਆ। ਉਧਰ ਜਸਮੇਰ ਅਤੇ ਉਸ ਦੀ ਪਤਨੀ ਪੁਲਿਸ ਸਟੇਸ਼ਨ ਬੈਠੇ ਹਨ। ਪ੍ਰਿੰਸ ਪੁਲਿਸ ਦੀ ਗ੍ਰਿਫਤ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਆ। ਪੁਲਿਸ ਦੀਆਂ ਟੁਕੜੀਆਂ ਥਾਂ-ਥਾਂ ਉੱਤੇ ਪ੍ਰਿੰਸ ਦੀ ਤਲਾਸ਼ ਵਿੱਚ ਛਾਪੇਮਾਰੀ ਕਰ ਰਹੀ ਆ। ਜਦੋਂ ਦੀ ਪੁਲਿਸ ਜਸਮੇਰ ਕਿਆਂ ਨੂੰ ਚੁੱਕ ਕੇ ਲਿਆਈ ਆ, ਪਿੰਡ ਵਿੱਚ ਸ਼ਮਸ਼ੇਰ ਦੀਆਂ ਹੀ ਗੱਲਾਂ ਚੱਲ ਰਹੀਆਂ ਨੇ। ਕੀ ਸੱਥ, ਕੀ ਘਰ, ਸਭ ਜਗ੍ਹਾ। ਸੱਥ ਵਿੱਚ ਤਾਸ਼ ਖੇਡਦਿਆਂ ਵਿੱਚ ਅਮਲੀ ਦਿਸ਼ਾ ਬੋਲਿਆ, "ਬਈ ਕਮਾਲ ਕਰਤੀ ਮੇਰੇ ਸਾਲਿਆਂ ਨੇ। ਦੇਖਣ ਨੂੰ ਤਾਂ ਬੜੇ ਸਾਧ ਲੱਗਦੇ ਸੀ ਪਿਓ ਪੁੱਤ, ਪਰ ਕੰਮ ਸਾਲਾ ਮੋਮਣਾ ਵਾਲਾ ਕਰ ਦਿੱਤਾ। ਸਵਾ ਛੇ ਫੁੱਟ ਦਾ ਬੰਦਾ ਕਿੱਥੇ ਖਪਾ ਦਿੱਤਾ, ਭਾਫ ਹੀ ਨਹੀਂ ਬਾਹਰ ਨਿਕਲਣ ਦਿੱਤੀ। ਭਾਫ ਕੀ, ਬੰਦਾ ਬਾਹਰ ਦੇਖੀਂ ਕਿਵੇਂ ਨਿਕਲਦਾ ਜਦੋਂ ਪੁੜੇ ਸੇਕੇ ਪੁਲਿਸ ਨੇ।" ਅਜਮੇਰ ਪੱਤਾ ਸੁੱਟਦਾ ਬੋਲਿਆ, "ਨਾ ਬਈ, ਬੰਦਿਆਂ ਦਾ ਤਾਂ ਠੀਕ ਆ, ਭਲਾ ਪੁਲਿਸ ਤੀਵੀਆਂ ਦਾ ਵੀ ਇੰਜਣ ਕਰਦੀ ਆ। ਵੀਰੋ ਦੇ ਤਾਂ ਪੁੜੇ ਵੀ ਵਾਹਵਾ ਭਾਰੀ ਨੇ, ਪਟੇ ਦੀ ਆਵਾਜ਼ ਤਾਂ ਪੂਰੀ ਭਰ ਕੇ ਆਉਂਦੀ ਹੋਊ।" ਅਮਲੀ ਮਸ਼ਕਰੀ ਕਰਕੇ ਹੱਸਦਾ ਬੋਲਿਆ, "ਵਾਹਿਗੁਰੂ, ਪੁਲਿਸ ਨਾਲੋਂ ਤਾਂ ਰੱਬ ਤੇਰੇ ਤੋਂ ਬਚਾਈ, ਤੂੰ ਨਾ ਟਲੀ ਤਵੇ ਲਾਉਣ ਤੋਂ, ਕਿਸੇ ਨੂੰ ਤਾਂ ਬਖਸ਼ ਦਿਆ ਕਰ। ਜਸਮੇਰ ਨੇ ਤਾਂ ਅੱਜ ਤੱਕ ਕੁੱਤੇ ਨੂੰ ਸੋਟੀ ਨਹੀਂ ਮਾਰੀ, ਇਹ ਕਾਰਾ ਤਾਂ ਪ੍ਰਿੰਸ ਦਾ ਕਰਿਆ ਲੱਗਦਾ।" ਕਿਸੇ ਨੇ ਅਮਲੀ ਦੀ ਗੱਲ ਵਿੱਚ ਹੀ ਟੋਕਦੇ ਨੇ ਕਿਹਾ। ਉਧਰ ਜਸਲੀਨ ਡੀਐਸਪੀ ਨਾਲ ਫੋਨ ਉੱਤੇ ਗੱਲ ਕਰ ਰਹੀ ਆ। "How is possible from police custody? ਕਿਵੇਂ ਭੱਜ ਗਿਆ ਪ੍ਰਿੰਸ?" ਇਹ ਪੰਜਾਬ ਪੁਲਿਸ ਆ, ਇਸ ਦਾ ਕੰਮ ਕਰਨ ਦਾ ਢੰਗ ਵੀ ਵੱਖਰਾ ਆ। ਤੁਸੀਂ ਜਸਮੇਰ, ਵੀਰੋ ਸਭ ਇਹੀ ਸੋਚਦੇ ਹੋ ਕਿ ਪ੍ਰਿੰਸ ਪੁਲਿਸ ਕੋਲੋਂ ਭੱਜ ਗਿਆ। ਦਰਅਸਲ ਉਹ ਭੱਜਿਆ ਨਹੀਂ, ਭਜਾਇਆ ਗਿਆ ਆ। ਉਸ ਪੁਲਿਸ ਦੀ ਗ੍ਰਿਫਤ ਵਿੱਚੋਂ ਨਿਕਲ ਕੇ ਸਿੱਧਾ ਸ਼ਮਸ਼ੇਰ ਕੋਲ ਹੀ ਜਾਵੇਗਾ। ਅਸੀਂ ਉਸ ਦਾ ਫੋਨ ਸਰਵਾਈਲੈਂਸ ਤੇ ਲਗਾਇਆ ਹੋਇਆ ਆ। ਉਸਨੇ ਰਸਤੇ ਵਿੱਚ ਆਪਣੇ ਜਿਸ ਜਿਸ ਦੋਸਤ ਨੂੰ ਫੋਨ ਕੀਤਾ, ਉਹ ਵੀ ਸਾਰੇ ਸਾਡੇ ਰੇਡਰ ਉੱਤੇ ਆ ਗਏ ਨੇ। ਸਿਵਲ ਵਿੱਚ ਪੁਲਿਸ ਉਸ ਦਾ ਪਿੱਛਾ ਕਰ ਰਹੀ ਆ।
ਉਹ ਹੁਣੇ-ਹੁਣੇ ਬਿੰਦਰਖ ਪਹੁੰਚਿਆ ਹੈ। ਸਾਨੂੰ ਲੱਗਦਾ ਹੈ ਸ਼ਮਸ਼ੇਰ ਨੂੰ ਇਹਨਾਂ ਨੇ ਮਿਲ ਕੇ ਬਿੰਦਰਖ ਪਿੰਡ ਵਿੱਚ ਲੁਕੋਇਆ ਹੋਇਆ ਹੈ। ਬਸ ਹੁਣ ਅਸੀਂ ਸ਼ਮਸ਼ੇਰ ਤੋਂ ਇੱਕ ਕਦਮ ਹੀ ਦੂਰ ਹਾਂ। ਡੀਐਸਪੀ ਸਾਹਿਬ ਜਸਲੀਨ ਨਾਲ ਫੋਨ ਉੱਤੇ ਗੱਲ ਕਰਦੇ ਬੋਲੀ। ਜਸਲੀਨ ਨੂੰ ਵੀ ਤਾਂ ਹੁਣ ਲੱਗਣ ਲੱਗ ਪਿਆ ਸੀ ਕਿ ਜਲਦੀ ਹੀ ਸ਼ਮਸ਼ੇਰ ਉਸ ਕੋਲ ਆ ਜਾਵੇਗਾ। ਉਸਨੇ ਸੁੱਖ ਦਾ ਸਾਹ ਲਿੱਤਾ ਅਤੇ ਵੇਟਰ ਕੋਲੋਂ ਕੌਫੀ ਮੰਗਵਾਈ ਆ। ਆਓ ਦੇਖੀਏ ਇਸ ਤੋਂ ਕੁਝ ਦਿਨ ਪਹਿਲਾਂ ਕੀ ਹੋਇਆ ਸੀ। ਜਿਵੇਂ ਹੀ ਸ਼ਮਸ਼ੇਰ ਜਸਲੀਨ ਨੂੰ ਬਾਈ ਬਾਈ ਕਹਿ ਕੇ ਚੈੱਕ ਇਨ, ਇਮੀਗ੍ਰੇਸ਼ਨ, ਬੋਰਡਿੰਗ ਕਰਵਾ ਕੇ ਜਹਾਜ਼ ਵਿੱਚ ਬੈਠਿਆ, ਸਭ ਤੋਂ ਪਹਿਲਾਂ ਸ਼ਮਸ਼ੇਰ ਨੇ ਬੱਚਿਆਂ ਨੂੰ ਫੋਨ ਕੀਤਾ। ਫਿਰ ਕੁਝ ਦੇਰ ਚੁੱਪ ਬੈਠਣ ਤੋਂ ਬਾਅਦ ਆਪਣੇ ਮਨ ਵਿੱਚ ਗੱਲਾਂ ਕਰਨ ਲੱਗਿਆ। ਬਈ ਜਸਮੀਰ ਮਜਬੂਰ ਹੋ ਕੇ ਇੱਕ ਕਦਮ ਚੁੱਕਿਆ ਆ। ਭੋਈ ਵੇਚਣ ਦਾ ਦੁੱਖ ਮਾਂ ਦੇ ਮਰਨ ਜਿੰਨਾ ਹੀ ਹੋ ਰਿਹਾ। ਅੱਖਾਂ ਭਰਦੇ ਸ਼ਮਸ਼ੇਰ ਨੇ ਮਨ ਹੀ ਮਨ ਕਿਹਾ, ਗਲਤ ਨਾ ਸਮਝੀਂ ਵੀਰਿਆ, ਮੈਂ ਤੇਰੇ ਹੱਥੋਂ ਰੋਟੀ ਨਹੀਂ ਸੀ ਖੋਹਣਾ ਚਾਹੁੰਦਾ। ਪਤਾ ਨਹੀਂ ਇਹ ਚੰਦਰੀ ਕਰੋਨਾ ਦੀ ਬਿਮਾਰੀ ਕਿੱਥੋਂ ਆਈ, ਸਭ ਕੁਝ ਹੀ ਨਾਲ ਲੈ ਗਈ। ਚੰਗਾ ਭਲਾ ਗੁਜ਼ਾਰਾ ਹੋਈ ਜਾਂਦਾ ਸੀ। ਜ਼ਮੀਨ ਵੇਚਣ ਬਾਰੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਇੱਕ ਹੰਝੂ ਉਸਦੀ ਅੱਖ ਵਿੱਚੋਂ ਟਪਕਿਆ ਤਾਂ ਸ਼ਮਸ਼ੇਰ ਆਪਣੇ ਆਪ ਨੂੰ ਸੰਭਾਲਦਾ ਹੋਇਆ ਬੋਲਿਆ, ਤੈਨੂੰ ਕੀ ਪਤਾ ਮੈਂ ਦਿਲ ਉੱਤੇ ਕਿਹੜਾ ਪੱਥਰ ਰੱਖ ਕੇ ਤੇਰੇ ਨਾਲ ਗੱਲ ਕਰਨੀ ਆ। ਜਦ ਨੂੰ ਏਅਰ ਹੋਸਟਸ ਨੇ ਜਹਾਜ਼ ਵਿੱਚ ਬੈਠਣ ਦੇ ਕਾਇਦੇ ਕਾਨੂੰਨ ਦੱਸਣੇ ਸ਼ੁਰੂ ਕੀਤੇ। ਕੁਝ ਦੇਰ ਬਾਅਦ ਜਹਾਜ਼ ਨੇ ਹਵਾ ਵਿੱਚ ਉਡਾਨ ਕਰ ਦਿੱਤੀ। ਹਵਾ ਵਿੱਚ ਪਰ ਖਿਲਾਰੀ ਜਹਾਜ਼ ਮੀਲਾਂ ਵੱਢਦਾ ਮੰਜ਼ਿਲ ਵੱਲ ਸ਼ੂਕਦਾ ਉੱਡਿਆ ਜਾ ਰਿਹਾ ਸੀ। ਜਿਵੇਂ-ਜਿਵੇਂ ਇੰਡੀਆ ਨੇੜੇ ਆ ਰਿਹਾ ਸੀ, ਸ਼ਮਸ਼ੇਰ ਦੀ ਬੇਚੈਨੀ ਵਧਦੀ ਜਾ ਰਹੀ ਸੀ। ਸ਼ਮਸ਼ੇਰ ਨੇ ਪਹਿਲਾਂ ਚੰਡੀਗੜ੍ਹ ਪਹੁੰਚ ਕੇ ਉਹੀ ਹੋਟਲ ਬੁੱਕ ਕੀਤਾ ਸੀ ਜਿਸ ਵਿੱਚ ਹੁਣ ਜਸਲੀਨ ਰਹਿ ਰਹੀ ਆ। ਫਿਰ ਉਸਨੇ ਆਪਣੇ ਯਾਰ ਜੱਗੇ ਨੂੰ ਮਿਲਣ ਲਈ ਬੁਲਾਇਆ ਸੀ। ਜਿਵੇਂ ਹੀ ਜੱਗਾ ਉਸ ਕੋਲ ਆਇਆ, ਸ਼ਮਸ਼ੇਰ ਨੇ ਜੱਗੇ ਨੂੰ ਆਪਣੇ ਹਾਲਾਤ ਨਾਲ ਵਾਕਿਫ ਕਰਵਾਇਆ। ਫਿਰ ਉਸਨੇ ਜੱਗੇ ਨੂੰ ਆਪਣੇ ਮਨ ਦੀ ਝਿਜਕ ਬਾਰੇ ਦੱਸਿਆ ਤਾਂ ਜੱਗਾ ਬੋਲਿਆ, ਬਈ ਆਪਣਾ ਹੱਕ ਲੈਣ ਦਾ ਤਾਂ ਤੇਰਾ ਪੂਰਾ ਹੱਕ ਬਣਦਾ। ਭਾਵੇਂ ਤੂੰ ਛੋਟਾ ਆ, ਪਰ ਘਰ ਤਾਂ ਤੂੰ ਵੱਡੇ ਨਾਲੋਂ ਵੀ ਜ਼ਿਆਦਾ ਸਾਂਭਿਆ ਆ। ਟਰੈਕਟਰ, ਟਰਾਲੀ ਸਾਰਾ ਸੰਦ ਪਾ ਕੇ ਦਿੱਤਾ, ਘਰ ਪੱਕਾ ਕਰਵਾਇਆ, T V, fridge, A C, motorcycle, car ਕੀ ਨਹੀਂ ਲੈ ਕੇ ਦਿੱਤਾ ਤੈਂ? ਸਾਰਾ ਪਿੰਡ ਤੇਰੇ ਗੁਣ ਗਾਉਂਦਾ ਆ। ਜਿਹੜਾ ਕੁਝ ਲੋਕ ਜ਼ਮੀਨਾਂ ਵੇਚ ਕੇ ਅੱਜ ਲੈ ਕੇ ਆਏ ਨੇ, ਉਹ ਤੂੰ ਕਿੰਨੇ ਸਾਲ ਪਹਿਲਾਂ ਲੈ ਦਿੱਤਾ ਸੀ। ਪਰਦੇਸ ਤਾਂ ਮੈਂ ਵੀ ਦੇਖਿਆ, ਮੈਨੂੰ ਪਤਾ ਉੱਥੇ ਕਿੰਨਾ ਔਖਾ ਪੈਸਾ ਹੱਥ ਲੱਗਦਾ। ਪਰ ਜਿਹੜਾ ਮੋਹ ਤੈਂ ਦਿਖਾਇਆ ਆਪਣਿਆਂ ਦਾ, ਐਸੇ ਮੋਹ ਵਾਲਾ ਤਾਂ ਕੋਈ ਵਿਰਲਾ ਹੀ ਹੋਣਾ ਦੁਨੀਆ ਉੱਤੇ।
ਬਈ ਸਲਾਮ ਆ ਤੈਨੂੰ, ਤੇਰੇ ਜਿਗਰੇ ਨੂੰ। ਆਪਣੇ ਵੀਰ ਹੁਣ ਤੂੰ ਝਿਜਕ ਨਾ, ਹੁਣ ਤਾਂ ਜਸਮੇਰ ਦੀ ਵਾਰੀ ਆ, ਦੇਖਦੇ ਆਂ ਉਹ ਤੇਰੇ ਲਈ ਕੀ ਕਰਦਾ। ਜੇ ਕਿਤੇ ਆਉਣਾ ਜਾਣਾ ਹੋਇਆ ਤਾਂ ਦੱਸੀਂ, ਤੇਰੇ ਨਾਲ ਚੱਲਾਂਗੇ। ਅਗਲੇ ਦਿਨ ਸਵੇਰੇ ਸਵੇਰੇ ਸ਼ਮਸ਼ੀਰ ਪਿੰਡ ਪਹੁੰਚ ਗਿਆ ਸੀ। ਜਿਵੇਂ ਹੀ ਸ਼ਮਸ਼ੀਰ ਪਿੰਡ ਪਹੁੰਚਿਆ ਤਾਂ ਭਰਾ ਦੇ ਘਰ ਆਉਣ ਉੱਤੇ ਜਸਮੇਰ ਬਹੁਤ ਖੁਸ਼ ਹੋਇਆ ਸੀ। ਪ੍ਰਿੰਸ ਨੇ ਸ਼ਮਸ਼ੀਰ ਨੂੰ ਬਗੈਰ ਝਿਜਕਦੇ ਪੁੱਛਿਆ ਸੀ, ਚਾਚੂ ਬਾਪੂ ਲਈ ਬੋਤਲ ਨਹੀਂ ਲੈ ਕੇ ਆਏ? ਸ਼ਾਮ ਨੂੰ ਬੀਰੋ ਜਸਮੇਰ ਕੋਲ ਆ ਕੇ ਬੋਲੀ ਸੀ, ਐਤਕੀ ਆ ਤੇਰਾ ਭਰਾ ਆਇਆ ਨਾ, ਮੈਨੂੰ ਕੁਝ ਪੁੱਛਿਆ ਬੁਝਿਆ ਜਿਹਾ ਬੁਝਾਰਤਾਂ ਜਿਹੀਆਂ ਪਾਉਂਦਾ ਲੱਗਦਾ। ਖਸਮਾਂ ਖਾਣੀ ਅੱਖ ਫਰਕੀ ਜਾਂਦੀ ਆ ਮੇਰੀ ਸਵੇਰ ਦੀ, ਮੈਨੂੰ ਕੁਝ ਠੀਕ ਜਿਹਾ ਨਹੀਂ ਲੱਗਦਾ। ਤੇਰੀ ਅੱਖ ਨਾਲ ਮੇਰੇ ਭਰਾ ਦਾ ਕੀ ਲੈਣਾ ਦੇਣਾ? ਜਸਮੇਰ ਹਰਖਿਆ ਹੋਇਆ ਬੋਲਿਆ ਸੀ। ਸ਼ਾਮ ਨੂੰ ਸ਼ਮਸ਼ੀਰ ਵਾਪਸ ਚਲਿਆ ਗਿਆ ਸੀ। ਜਸਮੇਰ ਨੇ ਜਾਣ ਲੱਗੇ ਨੂੰ ਰੋਕਿਆ ਸੀ, ਬਈ ਹੋਟਲ ਜਾਣ ਦੀ ਕੀ ਲੋੜ ਆ, ਇਹ ਘਰ ਤੇਰਾ ਵੀ ਆ, ਇੱਥੇ ਹੀ ਰਹਿ ਜਾ, ਰਾਤ ਨੂੰ ਗੱਲਾਂ ਕਰਾਂਗੇ ਬਹਿ ਕੇ। ਆਪ ਤਾਂ ਤੈਂ ਸ਼ਾਮ ਨੂੰ ਡੱਫ ਲੈਣੀ ਆ, ਰੋਟੀ ਮਸਾਂ ਲੰਘਦੀ ਆ ਤੇਰੀ, ਗੱਲਾਂ ਕਰਨੀਆਂ ਨੇ ਤੈਂ, ਸੁਰਤ ਤੈਨੂੰ ਆਪਣੀ ਨਹੀਂ ਰਹਿੰਦੀ। ਉਹ ਵਿਚਾਰਾ ਤੇਰੇ ਸਿਰਹਾਣੇ ਬੈਠ ਕੇ ਤੇਰੀਆਂ ਜੂਆਂ ਗਿਣੂ। ਬੀਰੋ ਜਸਮੇਰ ਨੂੰ ਘੂਰਦੀ ਬੋਲੀ ਸੀ, ਨਹੀਂ ਬਈ ਮੈਂ ਚੱਲਦਾ, ਕਿਹੜਾ ਜੂਆਂ ਗਿਣ, ਕੱਲ ਨੂੰ ਆਵਾਂਗਾ, ਕਹਿ ਕੇ ਸ਼ਮਸ਼ੀਰ ਵਾਪਸ ਆ ਗਿਆ ਸੀ। ਦੇਖ ਲਵੀਂ ਇਹ ਮੀਸਣਾ ਜਿਹਾ ਸਵੇਰੇ ਨੂੰ ਨਵੇਂ ਸਟੇਸ਼ਨ ਤੋਂ ਬੋਲੂਗਾ, ਇਹ ਇੰਡੀਆ ਜ਼ਮੀਨ ਵੇਚਣ ਆਇਆ ਲੱਗਦਾ। ਯਾਦ ਰੱਖੀਂ ਮੇਰੀ ਕਹੀ ਗੱਲ, ਦੇਖੀਂ ਕਿਤੇ ਹਾਂ ਕਰ ਦੇਵੇਂ, ਅਗਲਾ ਤਾਂ ਵੇਚ ਕੇ ਤੁਰਦਾ ਬਣੂ, ਠੂਠਾ ਆਪਣੇ ਹੱਥਾਂ ਵਿੱਚ ਆ ਜਾਣਾ। ਵੀਰੋ ਢਾਕ ਉੱਤੇ ਇੱਕ ਹੱਥ ਰੱਖ ਦੂਜੇ ਹੱਥ ਨੂੰ ਹਵਾ ਵਿੱਚ ਜ਼ੋਰ-ਜ਼ੋਰ ਹਿਲਾਉਂਦੀ ਬੋਲੀ ਸੀ, ਲੱਗਦਾ ਤਾਂ ਮੈਨੂੰ ਵੀ ਇਹੀ ਆ, ਜੇ ਵੇਚੂਗਾ ਤਾਂ ਆਪਣੇ ਹਿੱਸੇ ਦੀ ਵੇਚੂ, ਕਿਹੜਾ ਸਾਰੀ ਜ਼ਮੀਨ ਵੇਚ ਚੱਲਿਆ। ਜਸਮੇਰ ਜਵਾਬ ਦਿੰਦਾ ਬੋਲਿਆ, ਉਸ ਦੇ ਹਿੱਸੇ ਦੀ ਤਾਂ ਉਹ ਕਾਨੂੰਨ ਵੇਚ ਸਕਦਾ, ਮੈਂ ਭਲਾ ਕਿਵੇਂ ਰੋਕ ਸਕਦਾ? ਤੂੰ ਕਿਹੜਾ ਪੜ੍ਹਿਆ ਲਿਖਿਆ, ਤੈਨੂੰ ਨੰਬਰਾਂ ਦਾ ਕੀ ਪਤਾ ਲੱਗਣਾ? ਖੌਰੇ ਕਿੰਨਾ ਰਕਬਾ ਵੇਚ ਦੇਣਾ ਇਸਨੇ। ਜੇ ਸੱਚੀ ਜ਼ਮੀਨ ਵੇਚਣ ਦੀ ਗੱਲ ਮੂਹਰੇ ਆ ਗਈ ਤਾਂ ਮੈਂ ਆਪਣੇ ਭਰਾ ਸੱਦ ਲੈਣੇ ਪਿੰਡ ਤੋਂ। ਭੜਕੀ ਹੋਈ ਵੀਰੋ ਬੋਲੀ, ਤੂੰ ਕਿਤੇ ਖੋਸੜੇ ਨਾ ਖਾ ਲਵੀਂ ਮੇਰੇ ਤੋਂ, ਇੰਨਾ ਮਾੜਾ ਤਾਂ ਨਹੀਂ ਮੇਰਾ ਭਰਾ, ਕਦੇ ਆਹ ਭੇਜ ਦੇ ਕਦੇ ਉਹ ਭੇਜ ਦੇ। ਤੁਸੀਂ ਮਾਂ ਪੁੱਤ ਨੇ ਇੱਕ ਦਿਨ ਵੀ ਨਹੀਂ ਸੁੱਕਾ ਲੰਘਣ ਦਿੱਤਾ ਜਦੋਂ ਉਸ ਤੋਂ ਕੁਛ ਨਾ ਕੁਛ ਮੰਗਿਆ ਨਾ ਹੋਵੇ। ਅਜੇ ਤਾਂ ਉਸਨੇ ਕੋਈ ਗੱਲ ਵੀ ਨਹੀਂ ਕੀਤੀ, ਤੂੰ ਭਰਾ ਸੱਦਣ ਲੱਗ ਪਈ। ਖਬਰਦਾਰ ਜੇ ਸਾਡੇ ਭਰਾਵਾਂ ਵਿੱਚ ਆ ਕੇ ਤੇਰਾ ਭਰਾ ਬੋਲੇ, ਫੇਰ ਨਾ ਕਹੀਂ। ਜਸਮੇਰ ਬਾਰੀ ਵਿੱਚੋਂ ਕੱਲ੍ਹ ਦੀ ਬਚੀ ਹੋਈ ਬੋਤਲ ਬਾਹਰ ਕੱਢਦਾ ਬੋਲਿਆ, ਚਾਰ ਚੀਜ਼ਾਂ ਕੀ ਭੇਜ ਦਿੱਤੀਆਂ ਸਾਨੂੰ, ਮੁੱਲ ਤਾਂ ਨਹੀਂ ਲੈ ਲਿਆ, ਜ਼ਮੀਨ ਵੇਚਣ ਆ ਗਿਆ। ਵੀਰੋ ਜਸਮੇਰ ਦੇ ਹੱਥੋਂ ਬੋਤਲ ਖੋਹੰਦੀ ਬੋਲੀ। ਦੇਖੀਂ ਤੋੜ ਨਾ ਦੇਈਂ। ਬੋਤਲ ਵਾਪਸ ਖਿੱਚਦਾ ਜਸਮੇਰ ਬੋਲਿਆ, ਜਾ ਜਾ ਕੇ ਭੋਰਾ ਦਾਲ ਪਾ ਕੇ ਲਿਆ ਬਾਟੀ ਵਿੱਚ। ਅਗਲੇ ਦਿਨ ਸ਼ਮਸ਼ੇਰ ਜਸਲੀਨ ਨਾਲ ਫੋਨ ਉੱਤੇ ਗੱਲ ਕਰਦਾ ਬੋਲਿਆ, ਅੱਜ ਮੈਂ ਬਾਈ ਨਾਲ ਗੱਲ ਕਰਾਂਗਾ। ਮੈਂ ਐਵੇਂ ਹੀ ਝਿਜਕੀ ਜਾਂਦਾ ਆ। ਇਹ ਹੈ ਆਖਰੀ ਗੱਲ ਜੋ ਉਸਦੀ ਜਸਲੀਨ ਨਾਲ ਹੋਈ ਸੀ। ਉਹ ਫੇਰ ਆ ਪਹੁੰਚਿਆ ਹੈ ਪਿੰਡ ਆਪਣੇ ਪਿਤਾ ਪੁਰਖੀ ਘਰ ਵਿੱਚ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।